ਹੋਰ ਸਾਵਧਾਨ ਇੰਡੀਆ, ਕ੍ਰਾਈਮ ਪੈਟਰੋਲ ਵਰਗੇ ਸੀਰੀਅਲ ਕੀਤੇ ਹੋਏ ਨੇ, ਸਟਾਰ ਉਤਸਵ ਤੇ ਕੰਮ ਕੀਤਾ ਹੋਇਆ। ਮੈਂ ਐਕਟਰ ਹਾਂ ਜੀ, ਮੈਂ ਕਈ ਫਿਲਮਾਂ ਵਿੱਚ ਕੰਮ ਕੀਤਾ ਹੋਇਆ। ਮੈਂ ਦੋ ਸਾਲ ਥੀਏਟਰ ਕੀਤਾ, ਕਲਕੀ ਥੀਏਟਰ ਗਰੁੱਪ। ਪਰ ਪੰਜਾਬੀ ਯੂਨੀਵਰਸਿਟੀ ਸਾਡਾ ਬਾਂਹ ਨਾ ਫੜ ਕੇ ਅਹ ਜਿਵੇਂ ਸੋਸ਼ਲ ਮੀਡੀਆ ਤੇ ਕੋਈ ਮੈਟ ਸੰਧੂ ਵਰਗੇ ਹੋ ਗਏ, ਟੈਂਪੂ ਵਰਗੇ ਜਿਵੇਂ ਗੇ ਹੋ ਗਏ, ਜਾਂ ਆਪਣਾ ਭੀ- ਭਾਬੀ ਰਣਜੀਤ ਕੌਰ ਹੋ ਗਈ, ਜਾਂ ਸੋਸ਼ਲ ਮੀਡੀਆ ਤੇ ਕੋਈ ਵੀ ਜੋ ਵਾਇਰਲ ਹੋ ਜਾਂਦਾ ਉਸ ਨੂੰ ਮੌਕੇ ਦਿੰਦੇ ਨੇ। ਭੁੱਖ ਹੜਤਾਲ ਤੇ ਬੈਠਾ ਜੀ, ਕਿਉਂਕਿ ਬੰਬੇ ਵਿੱਚ ਮੇਰਾ ਕੰਮ ਠੀਕ ਠਾਕ ਚੱਲ ਰਿਹਾ ਸੀ, ਪਰ ਉੱਥੇ ਅਹ, ਜ਼ਿਆਦਾ ਕੋਈ ਮੈਨੂੰ ਅੱਗਾ ਨਹੀਂ ਦਿਸਿਆ। ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਅਹ ਮੇਰਾ ਪਿੰਡ ਦੋਦਾ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਅਹ ਮੈਂ ਐਕਟਰ ਹਾਂ ਜੀ, ਮੈਂ ਕਈ ਫਿਲਮਾਂ ਵਿੱਚ ਕੰਮ ਕੀਤਾ ਹੋਇਆ। ਮੈਂ ਦੋ ਸਾਲ ਥੀਏਟਰ ਕੀਤਾ, ਕਲਕੀ ਥੀਏਟਰ ਗਰੁੱਪ ਬੰਬੇ ਤੋਂ, ਤੇ ਉਸ ਦੇ ਨਾਲ ਨਾਲ ਕਈ ਫਿਲਮਾਂ ਵੀ ਕੀਤੀਆਂ ਹੋਈਆਂ, ਜਿਵੇਂ ਅਜੇ ਦੇਵਗਨ ਦੀ ਭੁਜ ਦਾ ਪ੍ਰਾਈਡ ਆਫ ਇੰਡੀਆ, ਹੋਰ ਸਾਵਧਾਨ ਇੰਡੀਆ, ਕ੍ਰਾਈਮ ਪੈਟਰੋਲ ਵਰਗੇ ਸੀਰੀਅਲ ਕੀਤੇ ਹੋਏ ਨੇ, ਸਟਾਰ ਉਤਸਵ ਤੇ ਕੰਮ ਕੀਤਾ ਹੋਇਆ, ਡੀਡੀ ਭਾਰਤੀ ਤੇ ਕੰਮ ਕੀਤਾ ਹੋਇਆ, ਦੰਗਲ ਚੈਨਲ ਤੇ ਕੰਮ ਕੀਤਾ ਹੋਇਆ। ਮੇਰੇ ਕੋਲ ਟੋਟਲ ਦਸ ਬਾਰਾਂ ਸਾਲਾਂ ਦਾ ਤਜਰਬਾ ਹੈ ਜੀ। ਤੇ ਮੈਂ ਅਹ, ਭੁੱਖ ਹੜਤਾਲ ਤੇ ਬੈਠਾ ਜੀ, ਕਿਉਂਕਿ ਬੰਬੇ ਵਿੱਚ ਮੇਰਾ ਕੰਮ ਠੀਕ ਠਾਕ ਚੱਲ ਰਿਹਾ ਸੀ, ਪਰ ਉੱਥੇ ਅਹ, ਜ਼ਿਆਦਾ ਕੋਈ ਮੈਨੂੰ ਅੱਗਾ ਨਹੀਂ ਦਿਸਿਆ, ਕਿਉਂਕਿ ਉੱਥੇ ਖਰਚੇ ਬਹੁਤ ਪੈ ਜਾਂਦੇ ਸੀ। ਮੇਰਾ ਉਹ- ਉੱਥੇ ਇੰਨਾ ਜ਼ਿਆਦਾ ਕੰਮ ਨਹੀਂ ਚੱਲ ਰਿਹਾ ਸੀ, ਤੇ ਮੈਂ ਸੋਚਿਆ ਮੈਂ ਪੰਜਾਬੀ ਇੰਡਸਟਰੀ ਵਿੱਚ ਜਾ ਕੇ ਜਿਹੜਾ ਕਿ ਟਰਾਈ ਕਰਦਾ, ਪੰਜਾਬੀ ਫਿਲਮ ਇੰਡਸਟਰੀ ਸਾਡਾ ਜਿਹੜਾ ਬਾਂਹ ਫੜੂਗੀ ਐਕਟਰਾਂ ਦਾ, ਕਿਉਂਕਿ ਸਾਡੇ ਕੋਲ ਤਜਰਬੇਦਾਰ ਐਕਟਰਾਂ ਸੀ। ਮੇਰੇ ਹੋਰ ਨਾਲ ਵੀਰ ਨੇ, ਬਹੁਤ ਤਜਰਬੇਕਾਰ ਨੇ, ਕਈਆਂ ਨੇ ਥੀਏਟਰ ਦੀ ਐਮਏ ਕੀਤੀ ਹੋਈ ਹੈ ਪਟਿਆਲਾ ਯੂਨੀਵਰਸਿਟੀ ਤੋਂ। ਪਰ ਪੰਜਾਬੀ ਯੂਨੀਵਰਸਿਟੀ ਸਾਡਾ ਬਾਂਹ ਨਾ ਫੜ ਕੇ ਅਹ ਜਿਵੇਂ ਸੋਸ਼ਲ ਮੀਡੀਆ ਤੇ ਕੋਈ ਮੈਟ ਸੰਧੂ ਵਰਗੇ ਹੋ ਗਏ, ਟੈਂਪੂ ਵਰਗੇ ਜਿਵੇਂ ਗੇ ਹੋ ਗਏ, ਜਾਂ ਆਪਣਾ ਭੀ- ਭਾਬੀ ਰਣਜੀਤ ਕੌਰ ਹੋ ਗਈ, ਜਾਂ ਸੋਸ਼ਲ ਮੀਡੀਆ ਤੇ ਕੋਈ ਵੀ ਜੋ ਵਾਇਰਲ ਹੋ ਜਾਂਦਾ ਉਸ ਨੂੰ ਮੌਕੇ ਦਿੰਦੇ ਨੇ, ਜਾਂ ਕਿਸੇ ਦੇ ਦੋ ਚਾਰ ਗਾਣੇ ਹਿੱਟ ਹੋ ਗਏ ਉਸ ਨੂੰ ਮੌਕਾ ਦਿੱਤਾ ਜਾਂਦਾ ਹੈ। ਐਕਟਰਾਂ ਨੂੰ ਪਿੱਛੇ ਰੱਖਿਆ ਜਾ ਰਿਹਾ। ਉਸ ਦੇ ਮੈਂ ਜਿਹੜੇ ਐਕ- ਐਕਟਰਾਂ ਦੇ ਹੱਕਾਂ ਵਿੱਚ, ਐਕਟਰਾਂ ਦੇ ਲਈ, ਆਪਦੇ ਹੱਕਾਂ ਦੇ ਲਈ ਜਿਹੜਾ ਮੈਂ ਭੁੱਖ ਹੜਤਾਲ ਤੇ ਬੈਠਾ ਜੀ, ਉਸ ਦੇ ਲਈ ਮੈਂ ਜਿਹੜਾ ਅਹ, ਇਹ ਸਟੈਪ ਚੱਕਿਆ ਜੀ। ਘਰ ਦੇ ਹਾਲਾਤ ਮੇਰੇ ਠੀਕ ਨੇ, ਘਰ ਦੇ ਹਾਲਾਤ ਮੇਰੇ ਅਹ, ਠੀਕ ਆ। ਸਾਡੇ ਕੋਲ ਜ਼ਮੀਨ ਜਾਇਦਾਦ ਹੈਗੇ ਆ, ਅਹ, ਜ਼ਿਆਦਾ ਨਹੀਂ ਹੈ ਪਰ ਠੀਕ ਆ, ਮਿਡਲ ਕਲਾਸ ਫੈਮਿਲੀ ਤੇ ਅਹ, ਹੈਗੀ ਸਾਡੀ, ਦੋ ਚਾਰ ਕਿੱਲੇ ਜ਼ਮੀਨ ਹੈਗੀ ਆ, ਸਾਡਾ ਗੁਜ਼ਾਰਾ ਠੀਕ ਹੋ ਰਿਹਾ। ਪਰ ਮੈਂ ਕਾਫੀ ਟਾਈਮ ਤੋਂ ਮੈਂ ਇਸ ਫੀਲਡ ਵਿੱਚ ਜੋ ਜੋ ਵੀ ਲੱਗਿਆ ਹੋਇਆ, ਅਹ, ਮੈਨੂੰ ਉਮੀਦਾਂ ਨੇ ਇਸ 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 ਲਾਈਨ ਤੋਂ, ਤੇ ਮੈਂ ਅਗਰ ਇਸ ਫੀਲਡ ਸਾਨੂੰ ਕੰਮ ਨਹੀਂ ਮਿਲ ਰਿਹਾ, ਆਸ ਪਾਸ ਸਾਨੂੰ ਕੰਮ ਦਿੱਤਾ ਜਾ ਰਿਹਾ, ਹੋਰ ਫੀਲਡ ਨਾਨ ਪ੍ਰੋਫੈਸ਼ਨਲ ਬੰਦੇ ਜਿਹੜੇ ਜਿਹੜੇ ਇਸ ਫੀਲਡ ਤੋਂ ਬਾਹਰ ਦੇ ਬੰਦੇ ਉਹਨਾਂ ਨੂੰ ਕੰਮ ਦਿੱਤਾ ਜਾ ਰਿਹਾ। ਸਾਡੇ ਵਰਗੇ ਟੈਲੈਂਟਡ ਬੰਦੇ ਨੇ ਜਿਨ੍ਹਾਂ ਨੇ ਕੰਮ ਕੀਤਾ ਹੋਇਆ, ਤਜਰਬਾ ਹੈ, ਥੀਏਟਰ ਕੀਤਾ ਹੋਇਆ ਨਾ, ਪੜ੍ਹਾਈ ਕੀਤੀ ਹੋਈ ਇਸ ਫੀਲਡ ਵਿੱਚ, ਅਸੀਂ ਘਰ ਬੈਠੇ ਹਾਂ। ਤਾਂ ਘਰੋਂ ਮੈਂ ਠੀਕ ਹਾਂ, ਪਰ ਹਾਂ ਕਿ ਬੇਰੁਜ਼ਗਾਰ ਜ਼ਰੂਰ ਬੈਠਾ ਕਿ ਸਾਨੂੰ ਇੰਡਸਟਰੀ ਸਾਡੀ ਬਾਂਹ ਨਹੀਂ ਫੜ ਰਹੀ, ਸਾਨੂੰ ਕੋਈ ਰਸਤਾ ਨਹੀਂ ਦਿਖ ਰਿਹਾ, ਤਾਂ ਮੈਂ ਜਿਹੜਾ ਸਟੈਪ ਚੱਕਿਆ ਜੀ। ਹੁਣ ਅਸੀਂ ਬਹੁਤ ਜਲਦੀ ਹੀ ਮੋਹਾਲੀ ਵਿੱਚ ਅਸੀਂ ਪਰਮਿਸ਼ਨ ਲੈ ਕੇ ਅਸੀਂ ਅ, ਅੱਗੇ ਦੀ ਜਿਹੜੀ ਲੜਾਈ ਸ਼ੁਰੂ ਕਰਨ ਜਾ ਰਹੇ ਹਾਂ। ਮੇਰੇ ਹੋਰ ਭੈਣ ਭਰਾ, ਮੇਰੇ ਵੀਰ ਭਰਾ ਹੋਰ ਜੁੜ ਰਹੇ ਨੇ ਮੇਰੇ ਨਾਲ। ਅਸੀਂ ਇਸ ਲੜਾਈ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਐਕਟਰਾਂ ਦੀ ਜਿਹੜੀ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਜਾਵੇ, ਉਹਨਾਂ ਦਾ ਬਣਦਾ ਜਿਹੜਾ ਹੱਕ ਦਿੱਤਾ ਜਾਵੇ, ਉਹਨਾਂ ਦੀ ਵੀ ਇੱਜ਼ਤ ਹੋਵੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੇ, ਉਹ ਵੀ ਆਪਣੇ ਸੁਪਨੇ ਪੂਰੇ ਕਰਨ ਸਕ ਕਰ ਸਕਣ ਅਤੇ ਪੰਜਾਬੀ ਇੰਡਸਟਰੀ ਦਾ ਅਤੇ ਪੰਜਾਬ ਦਾ ਜਿਹੜਾ ਨਾਂ ਰੌਸ਼ਨ ਕਰ ਸਕਣ ਜੀ।
ਬਸ ਮੈਂ ਐਂਡ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਬਾਂਹ ਫੜੀ ਜਾਵੇ, ਸਾਡੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਸਾਡੇ ਜਿਹੜੇ ਮੁੱਦਿਆਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ, ਸਾਡੇ ਇੰਡਸਟਰੀ ਸਾਡਾ ਸਾਥ ਦੇਵੇ। ਤੇ ਇੰਡਸਟਰੀ ਨੂੰ ਚਾਹੀਦਾ ਕਿ ਜਿਹੜੇ ਟੈਲੈਂਟਡ ਬੰਦੇ ਨੇ, ਪ੍ਰੋਫੈਸ਼ਨਲ ਬੰਦੇ ਨੇ, ਜਿਹੜੇ ਪ੍ਰੋਫੈਸ਼ਨਲ ਐਕਟਰ ਨੇ, ਉਹਨਾਂ ਨੂੰ ਕੰਮ ਦਿੱਤਾ ਜਾਵੇ, ਨਾ ਕਿ ਗੰਦ ਨੂੰ ਪ੍ਰਮੋਟ ਕੀਤਾ ਜਾਵੇ, ਜਿਵੇਂ ਮੈਡ ਸੰਧੂ ਹੋ ਗਏ। ਇਹਨੂੰ ਚਾਹੀਦਾ ਕਿ ਜਿਹੜੇ ਟੈਲੈਂਟਡ ਬੰਦੇ ਨੇ, ਪ੍ਰੋਫੈਸ਼ਨਲ ਬੰਦੇ ਨੇ, ਜਿਹੜੇ ਪ੍ਰੋਫੈਸ਼ਨਲ ਐਕਟਰ ਨੇ, ਉਹਨਾਂ ਨੂੰ ਕੰਮ ਦਿੱਤਾ ਜਾਵੇ, ਨਾ ਕਿ ਗੰਦ ਨੂੰ ਪ੍ਰਮੋਟ ਕੀਤਾ ਜਾਵੇ, ਜਿਵੇਂ ਮੈਡ ਸੰਧੂ ਹੋ ਗਏ, ਭਾਬੀ ਰਣਜੀਤ ਕੌਰ ਹੋ ਗਈ, ਚੰਮੇ ਵਾਲੀ ਭਾਬੀ ਨੂੰ ਕਹਿ ਦਿੰਦੇ ਆਪਾਂ। ਇਹ ਜਿਹੜੇ ਇੰਸਟਾਗ੍ਰਾਮ ਤੇ ਗੰਦ ਨੇ, ਇਹਨਾਂ ਨੂੰ ਮੌਕੇ ਨਾ ਦੇ ਕੇ ਜੋ ਟੈਲੈਂਟਡ ਬੰਦੇ ਨੇ, ਜੋ ਜਿਨ੍ਹਾਂ ਨੇ ਇਹ ਜਿਨ੍ਹਾਂ ਦਾ ਫੀਲਡ ਹੈ, ਜੋ ਇਸ ਇਸ ਵਿੱਚ ਸੰਘਰਸ਼ ਕਰਕੇ ਬੈਠੇ ਨੇ, ਪੜ੍ਹਾਈ ਕਰਕੇ ਬੈਠੇ ਨੇ, ਉਹਨਾਂ ਨੂੰ ਮੌਕੇ ਦਿੱਤੇ ਜਾਣ। ਸਿੰਗਰਾਂ ਨੂੰ ਵੀ ਇਸ ਫੀਲਡ ਵਿੱਚ ਬਾਹਰ ਰੱਖਿਆ ਜਾਵੇ ਕਿ ਦੋ ਚਾਰ ਗਾਣੇ ਹਿੱਟ ਹੋ ਜਾਂਦੇ ਨੇ। ਦੋ ਚਾਰ ਗਾਣੇ ਹਿੱਟ ਹੋਣ ਦੇ ਮਤਲਬ ਇਹ ਨਹੀਂ ਕਿ ਉਹ ਬਹੁਤ ਤਗੜਾ ਐਕਟਰ ਹੋਊਗਾ। ਐਕਟਰ ਉਹਨਾਂ ਨੂੰ ਬਹੁਤ ਜਲਦੀ ਮੌਕਾ ਦੇ ਦਿੱਤਾ ਜਾਂਦਾ ਹੈ ਕਿ ਉਸ ਦੀ ਬਜਾਏ ਕਿ ਇੱਕ ਬਹੁਤ ਚੰਗਾ ਐਕਟਰ ਹੈ, ਉਸ ਨੂੰ ਪਿੱਛੇ ਰੱਖਿਆ ਜਾਂਦਾ ਹੈ। ਹਾਂ, ਜੇ ਦੋ ਚਾਰ ਗਾਣੇ ਹਿੱਟ ਹੋ ਗਏ, ਉਸ ਨੂੰ ਅੱਗੇ ਲਿਆਂਦਾ ਜਾਂਦਾ। ਬਸ ਇਹੀ ਮੰਗ ਹੈ ਜੀ ਕਿ ਸਾਡੀ ਜਿਹੜੀ ਬਾਂਹ ਇੰਡਸਟਰੀ ਫੜੇ ਜੀ, ਸਾਡਾ ਵੱਧ ਤੋਂ ਵੱਧ ਸਪੋਰਟ ਜਿਹੜਾ ਤੁਹਾਡਾ ਮਿਲੇ ਜੀ। ਹੁਣ ਇਸ ਵਿੱਚ ਮੈਂ ਇੱਕ ਮੈਂ ਗੱਲ ਐਡ ਕਰਨੀ ਚਾਹੁੰਦਾ ਜੀ। ਮੈਂ ਬੰਬੇ ਵਿੱਚ ਮੈਨੂੰ ਕੰਮ ਠੀਕ ਚੱਲ ਰਿਹਾ ਸੀ, ਪਰ ਉੱਥੇ ਇੱਕ ਮੈਨੂੰ ਬਹੁਤ ਵੱਡੀ ਦਿੱਕਤ ਆ ਰਹੀ ਸੀ, ਜੋ ਕਿ ਹਰ ਇੱਕ ਪੰਜਾਬੀ ਐਕਟਰ ਨੂੰ ਆਉਂਦੀ ਹੈ, ਜੋ ਕਿ ਆਪਾਂ ਪੰਜਾਬ ਵਿੱਚ ਰਹੇ ਹਾਂ, ਪੰਜਾਬ ਵਿੱਚ ਜੰਮੇ ਪਲੇ ਹਾਂ, ਇੱਥੇ ਵੱਡੇ ਹੋਏ ਹਾਂ, ਆਪਣਾ ਜਿਹੜਾ ਐਕਸੈਂਟ ਹੈ ਪੂਰਾ ਪੰਜਾਬੀ ਹੈ, ਆਪਾਂ ਠੇਠ ਪੰਜਾਬੀ ਬੋਲਦੇ ਹਾਂ। ਤੇ ਉਹ ਮੇਰੇ ਬੰਬੇ ਉਸ ਚੀਜ਼ ਨੇ ਮੈਨੂੰ ਬਹੁਤ ਦਿੱਕਤ ਦਿੱਤੀ। ਮੇਰੇ ਜਿਹੜੇ ਹਿੰਦੀ ਸੀ, ਮੇਰੇ ਟੋਨ ਜਿਹੜਾ ਪੰਜਾਬੀ ਆ ਜਾਂਦਾ ਸੀ, ਇਹ ਬਹੁਤ ਐਕਟਰਾਂ ਨੂੰ ਦਿੱਕਤ ਰਹਿੰਦੀ ਹੈ। ਉਸ ਚੀਜ਼ ਕਰਕੇ ਮੈਨੂੰ ਦਿੱਕਤ ਆਈ ਹੈ। ਅਸਲ ਵਿੱਚ ਮੇਰੀ ਐਕਟਿੰਗ ਵਿੱਚ ਕੋਈ ਕਮੀ ਨਹੀਂ ਹੈ। ਬਾਕੀ ਫਿਰ ਮੈਂ ਇਹਨੂੰ ਪੰਜਾਬ ਵਿੱਚ ਇਸ ਚੀਜ਼ ਦੀ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਇੱਥੇ ਸਾਰੇ ਠੇਠ ਪੰਜਾਬੀ ਬੋਲਦੇ ਨੇ। ਆਪਾਂ ਨੂੰ ਪੰਜਾਬੀ ਵਿੱਚ ਹੀ ਕੰਮ ਕਰਨਾ ਹੈ, ਪੰਜਾਬੀ ਮਾਂ ਬੋਲੀ ਵਿੱਚ ਹੀ ਆਪਾਂ ਕੰਮ ਕਰਨਾ ਹੈ। ਤਾਂ ਇਸ ਚੀਜ਼ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਤਾਂ ਮੈਂ ਇਸ ਇੰਡਸਟਰੀ ਨੂੰ ਵੀ ਹੁਣ ਮੈਂ ਪਹਿਲ ਦੇ ਰਿਹਾ ਕਿ ਮੇਰੀ ਬਾਂਹ ਇੱਥੇ ਫੜੀ ਜਾਵੇ, ਇੱਥੇ ਮੈਂ ਕੁਝ ਬਹੁਤ ਵੱਡਾ ਕਰ ਸਕਦਾ ਜੀ। ਇੱਥੇ ਸਾਰੇ ਐਕਟਰ ਜੋ ਭੈਣ ਭਰਾ ਜੋ ਮਿਹਨਤ ਕਰਕੇ ਬੈਠੇ ਨੇ, ਥੀਏਟਰ ਕਰਕੇ ਬੈਠੇ ਨੇ, ਜੋ ਪੜ੍ਹਾਈ ਕਰਕੇ ਬੈਠੇ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਵੀ ਬਹੁਤ ਕੁਝ ਵੱਡਾ ਕਰ ਸਕਦੇ ਨੇ, ਇੱਕ ਚੰਗੀ ਚੀਜ਼ ਲਿਆ ਸਕਦੇ ਨੇ। ਜਿਵੇਂ ਸਾਊਥ ਦੀ ਇੰਡਸਟਰੀ ਅੱਗੇ ਨਿਕਲ ਰਹੀ ਹੈ, ਆਪਣੇ ਪੂਰੇ ਦੇਸ਼ ਵਿੱਚੋਂ ਨਾਂ ਕੱਢ ਰਹੀ ਹੈ, ਉਸੇ ਤਰ੍ਹਾਂ ਪੰਜਾਬੀ ਫਿਲਮ ਇੰਡਸਟਰੀ ਵੀ ਕੱਢ ਸਕਦੀ ਹੈ, ਜੇ ਆਪਾਂ ਚੰਗੀ ਚੀਜ਼ਾਂ ਬਣਾਵਾਂਗੇ, ਪ੍ਰੋਫੈਸ਼ਨਲ ਬੰਦਿਆਂ ਨੂੰ ਕੰਮ ਦੇਵਾਂਗੇ, ਚੰਗੇ ਬੰਦਿਆਂ ਨੂੰ ਕੰਮ ਕਰ ਦੇਵਾਂਗੇ, ਸਿੱਖੇ ਹੋਏ ਬੰਦਿਆਂ ਨੂੰ ਕੰਮ ਦੇਵਾਂਗੇ, ਨਾ ਕਿ ਸਿੰਗਰਾਂ ਨੂੰ ਜਾਂ ਹੋਰ ਮੈਡ ਸੰਧੂ ਵਰਗਿਆਂ ਨੂੰ ਜਾਂ ਭਾਬੀ ਚੁੰਮੇ ਭਾਬੀ ਵਰਗੇ ਇਹੋ ਜਿਹੇ ਜਿਹੜੇ ਇੰਸਟਾਗ੍ਰਾਮ ਤੇ ਗਾਉਂਦੇ ਨੇ, ਉਹਨਾਂ ਨੂੰ ਦੇਣ ਦੀ ਉਹਨਾਂ ਨੂੰ ਕੰਮ ਦੇਣ ਦੀ ਬਜਾਏ ਵਧੀਆ ਐਕਟਰਾਂ ਨੂੰ ਕੰਮ ਦਿੱਤਾ ਜਾਵੇ ਜੀ।